ਹਾਂਜੀ ਭਾਜੀ, ਤੁਹਾਡੇ ਕੇਲੇ।
ਕਿੰਨੇ ਰੁਪਏ?
ਭਾਜੀ, ਨੱਬੇ ਰੁਪਏ।
ਉਹ ਯਾਰ, ਨੱਬੇ ਰੁਪਏ ਇੰਨੇ ਮਹਿੰਗੇ ਯਾਰ, ਪੰਜਾਬ ਚ ਆ ਕੇ ਸਾਨੂੰ ਹੀ ਲੁੱਟਣ ਲੱਗੇ ਪਏ ਹੋ ਤੁਸੀਂ।
ਸਰਦਾਰ ਜੀ, ਬਿਲਕੁਲ ਸਹੀ ਰੇਟ ਲਗਾਇਆ ਹੈ।
ਉਹ ਜਾਣ ਦੇ ਯਾਰ, ਕਿਉਂ ਤੋਲ ਮੋਲ ਕਰੀ ਜਾ ਰਿਹਾ? ਤੁਸੀਂ ਸ਼ੋਰੂਮਾਂ 'ਚ ਜਾ ਕੇ ਵੀ ਤੋਲ ਮੋਲ ਕੀਤਾ, ਗਰੀਬ ਬੰਦਾ ਯਾਰ।
ਸਰਦਾਰ ਜੀ, ਅਸੀਂ ਕਿਹੜੇ ਗਰੀਬ? ਸਾਡੀ ਸੱਠ ਲੱਖ ਦੀ ਕੋਠੀ ਹੈਗੀ ਮੇਨ ਰੋਡ 'ਤੇ। ਭੈਣ ਮੇਰੀ ਪੰਜਾਬੀ ਦੀ ਮਾਸਟਰਨੀ ਲੱਗੀ ਹੈ। ਭਰਾ ਮੇਰਾ ਚਾਰ ਚਾਰ ਰੇਹੜੀਆਂ ਲਗਾਉਂਦਾ ਹੈ। ਘੱਟੋ ਘੱਟ ਅੱਸੀ ਦੋ ਲੱਖ ਕਮਾਉਂਦੇ ਹੈਗੇ। ਅਸੀਂ ਗਰੀਬ ਨਹੀਂ ਹੈਗੇ, ਅੱਸੀ ਪੰਜਾਬੀ ਹੋਣੇ ਆ ਅੱਸੀ।